ਮੰਮੀ, ਓ ਕੱਪੜੇ ਕੌਣ ਇਕੱਠੇ ਕਰੀ ਜਾਂਦਾ? ਮੱਝ ਵੜ ਗਈ ਉਧਰ। ਚੱਕ ਬਾਈ।
ਆ ਜਾ ਮਿੱਤਰਾ ਦੂਰ ਦਿਆ।
ਆ ਜਾ ਚੰਦ ਰਿਹਾ। Hello friends, what are you doing? I am doing good, very good. ਢਿੱਡ ਵੇਖ ਕੱਢਿਆ ਇਹਨੇ, ਜਿਵੇਂ ਮਤੀਰਾ ਲਮਕਾਇਆ ਹੁੰਦਾ ਅਗਲੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਏ ਹਾਏ ਆਏ ਹਾਏ ਆਏ ਹਾਏ ਹਾਏ ਓ ਰੱਬਾ, ਮੈਂ ਮਰ ਜਾ। ਹੈਂ, ਕਿਉਂ ਨਹੀਂ ਹਟਦਾ ਹੱਥ ਕਰਾਉਣਾ? ਨਹੀਂ ਕਰਦਾ ਹੱਥ ਕਰਾਉਣਾ, ਨਹੀਂ ਇਹ ਟਲਦਾ ਹੀ ਨਹੀਂ ਕਿਤੇ ਤੇ। ਵੱਡੇ ਸ਼ੈੱਡ ਦਾ ਇੱਕ ਫਾਇਦਾ ਤੈਨੂੰ ਪਤਾ ਭਲਾ ਕੀ ਆ?
ਮੈਂ ਜਾਵਾਂ ਕੱਲੀ ਮੋੜਾਂ ਕੰਮ ਛੱਡ ਦੇ ਨਾ ਜਾਵਾਂ
ਉਹ ਵੀ ਕਿੰਨੀਆਂ ਹੀ ਆ ਗਈਆਂ।
ਮੈਂ ਜਾਵਾਂ ਕੱਲੀ ਮੋੜਾਂ ਛੱਡ ਦੇ ਨਾ ਜਾਵਾਂ।
ਵਾਹ ਹੀ ਆ ਗਈਆਂ ਨਾ, ਆਲਣੇ ਪਾਈ ਜਾਂਦੀਆਂ ਚਿੜੀਆਂ ਉੱਥੇ।
ਆਹੋ ਦੇ ਆਈ ਮੈਂ ਪੰਜ ਦਿਨ ਉੱਥੇ ਨਹੀਂ ਮੁੜਨਾ ਵਾ ਤਿੰਨ।
ਮੰਮੀ, ਓ ਕੱਪੜੇ ਕੌਣ ਇਕੱਠੇ ਕਰੀ ਜਾਂਦਾ? ਮੱਝ ਵੜ ਗਈ ਉਧਰ। ਹੈ
ਮੰਮੀ, ਡੰਗਰ ਉੱਧਰ ਵੀ ਤਰਲਾ ਪਿਆ।
ਹੈਲੋ, ਉਧਰ ਕਿਹੜਾ ਕਹਿੰਦਾ ਪ੍ਰੋਸੈਸ ਇੱਥੋਂ ਲੈ ਗਿਆ, ਉਹ ਉੱਥੋਂ ਤਾਈਂ ਪੈਂਦਾ ਸਾਡਾ। ਤੇ ਨਹੀਂ ਤੂੜੀ ਪਾਉਣੇ ਆ ਵੀਰੇ, ਤੂੜੀ ਵੀ ਲੋਕੀ ਕਹਿੰਦੇ ਨੇ ਤੂੜੀ ਚਾਰ ਜ਼ਿਆਦਾ, ਪਰ ਤੂੜੀ ਵੀ ਪਾਈ ਦੀ ਆ। ਖਿੱਚੀ ਜਾਂਦੇ ਕੰਮ। ਲਓ ਵੀ ਮਿੱਤਰੋ,
ਆ ਜਾ ਵੀ ਮਿੱਤਰਾ।
ਚੱਕ ਬਾਈ।
ਆ ਜਾ ਮਿੱਤਰਾ ਦੂਰ ਦਿਆ।
ਆ ਜਾ ਚੰਦ ਰਿਹਾ। ਕਿਵੇਂ ਆ?
ਵਧੀਆ ਵੀਰ।
ਠੀਕ ਆ ਮਾਹੌਲ? ਚੱਕ ਲੋ ਗਰੀਬੀ।
ਚੱਲ ਵੀ ਚੱਕ ਗਰੀਬ।
ਇੰਨਾ ਚਾਹ ਤਾਂ ਸਕੂਲ ਜਾਣ ਦਾ ਨਹੀਂ ਹੁੰਦਾ ਸੀ ਜਿੰਨਾ ਮਸ਼ੀਨ ਤੇ ਜਾਣ ਦਾ ਹੁੰਦਾ। ਪਾਣੀ ਪੂਣੀ ਲਾ ਕੇ ਤੁਹਾਡਾ ਵੀਰ ਮਸ਼ੀਨਾਂ ਨੂੰ ਜੀਪ ਖਿੱਚਦੀ ਆ ਵੀਰਿਓ, ਜਾਂਦੀ ਜੀਪ ਸ਼ੂਕਦੀ ਰੰਡਿਆਲੇ ਦੀ ਧਰਤੀ ਵੱਲ ਨੂੰ। ਮੈਂ ਕਿਹਾ ਪਹੁੰਚ ਜਾਣਾ ਜਲਦੀ ਕੱਟ ਮਾਰਨਿੰਗ ਦੇ ਨਾਲ। ਕਹਿੰਦੇ ਇਧਰ ਕੋਟ ਹਿੱਸੇ ਗਾਣੇ ਗਰਾਊਂਡ 'ਚ ਮੁੰਡੇ ਕਰੈਕਟ ਤੇ ਕਰੈਕਟ ਹੋਈ ਪਈ ਆ, ਬੋਲੋ ਬਾਲ ਹੋਇਆ ਵਾ ਕੰਮ ਟਾੜਾ ਟਾੜਾ ਕਰਾਈ ਵੇ। ਉਧਰ ਵੀ ਕਹਿੰਦੇ ਮੁੰਡੇ ਤੜਕੇ ਉੱਠ ਪੈਂਦੇ ਆ। Hello friends, what are you doing? I am doing good, very good. My Angrezi very high. Good morning, good afternoon sir, good afternoon. ਮਿਲਦੇ ਆ ਬ੍ਰੇਕ ਤੋਂ ਬਾਅਦ।
ਹੈਲੋ, ਠੀਕ ਹੈ, ਠੀਕ ਹੈ, ਵਧੀਆ।
ਬਾਈ ਭੱਜ ਕੇ ਜਾਈਓ ਚੱਕਦੀ।
ਐ ਆਏ ਬ੍ਰੇਕਾਂ ਨਾ ਲਾ ਇਹਦੀਆਂ ਬਾਲੀਆਂ।
ਨਾੜ ਤਾਂ ਪਤਾ ਨਹੀਂ ਤੁਸੀਂ ਕਿੱਥੇ ਸਾਡੇ ਇੱਕ ਦੋ ਲੱਗੇ।
ਓ ਬਸ, ਕਿਵੇਂ ਆ? ਠੀਕ ਠਾਕ ਆ?
ਓਕੇ ਰਿਪੋਰਟ ਉਹ ਮੈਨੂੰ ਚੇਤਾ ਹੀ ਭੁੱਲ ਗਿਆ ਪਿੱਛੇ ਮੋਟਰਸਾਈਕਲ ਤੇ ਮੈਂ ਭਜਾ ਲਈ, ਉਹ ਵੇਖੀ ਗਾਲਾਂ ਕੱਢਦੀ ਹੋਣੀ ਆ।
ਉਹ ਘੱਟੇ 'ਚ ਹੌਲੀ ਲਿਆਉਂਦੇ ਆ। ਬੜਾ ਸੋਹਣਾ ਆਉਂਦਾ ਸਨੈਪਚੈਟ ਤੇ, ਕੋਈ ਫਿਲਟਰ ਨਹੀਂ ਲਾਇਆ। ਬੱਦਲ ਇੰਨੇ ਸੋਹਣੇ ਨਾ। ਆ ਨਾ ਬਾਈ ਨੇ ਪੂਰੀ ਤਸੱਲੀ ਕਰਾਈ ਵਾਹਨ ਦੇ ਵਿੱਚ, ਤੇ ਹੁਣ ਆਪ ਹੀ ਘੱਟੋ ਘੱਟ ਡੇਢ ਡੇਢ ਫੁੱਟ ਖੋਬਦਾ ਜਾਂਦਾ ਬੱਚੇ ਬੋਰੀ ਰੱਖ ਕੇ। ਗੱਗੂ ਜੀ ਫੇਰ ਸਲਾਮਾਂ ਤੇ, ਕਦੇ ਕੋਈ ਗੱਗੂ ਜੀ ਕੋਲ ਆ ਜਾਂਦਾ, ਕਦੇ ਕੋਈ। ਇਹ ਕਦੇ ਕਿਵੇਂ ਗੱਲਾਂ ਕਰਨ ਲੱਗ ਪੈਂਦਾ, ਢਿੱਡ ਵੇਖ ਕੱਢਿਆ ਇਹਨੇ ਜਿਵੇਂ ਮਤੀਰਾ ਲਮਕਾਇਆ ਹੁੰਦਾ ਅਗਲੇ ਬੰਨੇ। ਬਸ ਹੁਣ ਉਹਨੂੰ ਸਲਾਹਾਂ ਦੇਈ ਜਾਂਦਾ। ਉਹ ਵੀਰ ਮਹਾ ਵਿਚਾਰਾ ਪਹੁੰਚਿਆ ਕਿਤੇ ਬੋਰੀ ਲੈ ਕੇ, ਕਹਿੰਦਾ ਲਾ ਦੋ ਮੇਰੇ ਤੋਂ। ਜਾਓ ਗੁਰੂ, ਇਹਨਾਂ ਵਾਕਿਆ ਨਹੀਂ ਤਸੱਲੀ ਕਰਾਉਣੀ। ਪਤਾ ਕਿੰਨਾ ਪੈਰ ਖੋਦਦਾ ਇਹ ਚ? ਸਹੀ ਤੁਹਾਨੂੰ ਦੱਸਾਂ, ਆਹ ਵੇਖੋ, ਇੰਨਾ ਇੰਨਾ ਬੰਦਾ ਖੜਾ ਹੀ ਖੋਦ ਜਾਂਦਾ, ਤੇ ਟਰੈਕਟਰ ਵੀ ਘੱਟੋ ਘੱਟ ਤਿੰਨ ਤਿੰਨ ਇੰਚ, ਚਾਰ ਚਾਰ ਇੰਚ ਥੱਲੇ ਟਾਇਰ ਹੀ ਆਉਂਦੇ ਆ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।